ਫਗਵਾੜਾ ਤੋਂ ਦਿਨ ਅੰਦਰ ਹਾਈਵੇ ਤੇ ਇੱਕ ਨਿੱਜੀ ਯੂਨੀਵਰਸਿਟੀ ਨਜ਼ਦੀਕ ਟੈਕਸੀ ਡਰਾਈਵਰ ਇੱਕ ਦੂਜੇ ਤੇ ਹੋਏ ਆਮੋ ਸਾਹਮਣੇ ਅਤੇ ਵੱਡੇ ਪੱਧਰ ਤੇ ਲੜਾਈ ਹੋਈ ਦੋਵੇਂ 83 ਬਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਦਾਖਲ ਹੋਈਆਂ ਮਾਮਲਾ ਇਸ ਹੱਦ ਤੱਕ ਵੱਧ ਗਿਆ ਦੋਵੇਂ 1.5 ਸਵਾਰੀ ਨੂੰ ਆਪਣਾ ਕਾਟ ਦੇਣ ਪਿੱਛੇ ਆਪਸ ਵਿੱਚ ਲੜ ਪਏ ਦੀਪ ਸਿੰਘ ਕਿਹੜੀ ਜਗ੍ਹਾ ਤੇ ਰਹਿਣ ਲਿਆ? ਇਹ ਕੀ ਮਾਮਲਾ ਕਿ ਜਿਹੜਾ ਤੁਹਾਨੂੰ ਜਿਹੜੇ ਪੰਜ-ਛੇ ਜਿਹੜੇ ਬੰਦੇ ਕਹਿੰਦੇ ਪਏ ਉਹ ਤੋਂ ਮੁੱਕੇ ਤੇ ਭਾਜੀ ਇਹ ਸਾਹਿਰ ਬੰਬਾਇਆ ਇਹਦਾ ਡਰਾਈਵਰ ਆ ਗਰਦਾਸਪੁਰ ਤੋਂ ਤੇ ਇੱਕ ਮੁੰਡਾ ਬਗੀ ਆ ਹੂੰ ਤੇ ਇਹ ਭਾਜੀ ਇਹ ਨਾ ਇਹ ਬਿਠਾਣ ਤੇ ਆ ਮੇਰੀ ਤੇ ਅੱਛਾ ਜੀ ਤੇ ਇਹ ਕਾਫੀ ਦਿਨ ਪਹਿਲਾਂ ਤੋਂ ਇਹਦੇ ਨਾਲ ਸਾਡੀ ਗੱਲ ਲੜਾਈ ਵੀ ਹੋ ਚੁੱਕੀ ਆ ਜਾਨਕਿ ਉਹ ਲੜਾਈ ਮੂੰਹ ਜਵਾਨੀ ਸਾਡੀ ਲੜਾਈ ਹੋਈ ਆ ਕੋਈ ਹਥਿਆਰਾਂ ਵਾਲੀ ਕੋਈ ਲੜਾਈ ਨਹੀਂ ਹੋਈ ਵਾਸੋ ਇੱਕ ਦੋ ਇਹਨੂੰ ਬੋਲੇ ਜਰੂਰ ਆ ਉਹਦਾ ਰਾਜੀਨਾਮਾ ਬੈਠ ਸੀਨੀਅਰ ਬੰਦੇ ਆ ਪਰવેશ ਹੋਣੀ ਆ ਸਾਡੇ ਪ੍ਰੋਫੈਸਰ ਸੀਨੀਅਰ ਆ ਉਹਨਾਂ ਨੇ ਪਹਿਕੇ ਕਰਾ ਦਿੱਤਾ ਸੀ ਉਹ ਵੀ ਮੂੰਹ ਜਵਾਨ ਅੱਛਾ ਜੀ ਠੀਕ ਆ ਉਸ ਤੋਂ ਬਾਅਦ ਇਹ ਇਹਨੂੰ ਸਟੈਂਡ ਤੋਂ ਕੱਢ ਦਿੱਤਾ ਸੀ ਉਹ ਗੇ ਤੇ ਇਹਨੇ ਪੋਸਟ ਸਾਡੇ ਸਟੈਂਡ ਦੇ ਜਿਹੜੇ ਬੈਨਰ ਆ ਉਹ ਪਾੜੇ ਜੀ ਇਹਦੇ ਅੱਛਾ ਜੀ ਤੇ ਉਸ ਤੋਂ ਬਾਅਦ ਅਸੀਂ ਸਟੈਂਡ ਤੋਂ ਸਾਰਿਆਂ ਨੇ ਮਤਾ ਪਾ ਕੇ ਇਹਨੂੰ ਬਾਹਰ ਕੱਢ ਦਿੱਤਾ ਹਾਂ ਜੀ ਜਾਓ ਭਾਈ ਉਸ ਤੋਂ ਬਾਅਦ ਇਹ ਹੁਣ ਕੰਮ ਸ਼ੁਰੂ ਹੋਇਆ ਲੱਲਡ ਯੂਨੀਵਰਸਿਟੀ ਦੇ ਵਿੱਚ ਅਸੀਂ ਟੈਕਸੀ ਚਲਾਉਂਦੇ ਆ ਬਾਹਰ ਦਾ ਸਨੌਗਟ ਮੇਰਾ ਟੈਕਸੀ ਸਾਡਾ ਮੇਰਾ ਖੁਦ ਦਾ ਸਟੈਂਡ ਹੈ ਬਾਈ ਅੱਛਾ ਜੀ ਠੀਕ ਹੈ ਤੇ ਇਹ ਬੰਦੇ ਨੂੰ ਅਸੀਂ ਬਾਹਰ ਕੱਢ ਦਿੱਤਾ ਸਟੈਂਡ ਦਾ ਹੂੰ ਕੁਝ ਦਿਨਾਂ ਤੋਂ ਇਹ ਕਦੀ ਮੇਰੇ ਗਰੁੱਪ ਜਿਹਨੇ ਮੇਰੇ ਨਾਲ ਕੰਮ ਕਰਦੇ 8-10 ਜਣੇ ਕਦੀ ਕਿਸੇ ਨੂੰ ਕਹਿੰਦਾ ਕਿ ਤੁਹਾਡੇ ਤੁਹਾਡਾ ਜੋਰ ਦੇਖਣਾ ਜੇ ਤੁਹਾਡੇ ਚ ਦਮ ਹੈਗਾ ਤਾਂ ਆਓ ਅੱਛਾ ਜੀ ਕਾਫੀ ਦਿਨਾਂ ਤੋਂ ਕਦੀ ਕੋਈ ਛਰਾਰਤ ਕਰਦਾ ਆ ਕਦੀ ਕੋਈ ਛਰਾਰਤ ਨਿਰਾਸ਼ ਕਰ ਰਿਹਾ ਸੀ ਕਾਫੀ ਦਿਨਾਂ ਤੋਂ ਅੱਜ ਉਮੇਸ਼ ਦੇ ਨਾਲ ਅੰਦਰ ਯੂਨੀਵਰਸਿਟੀ ਲਵਲੀ ਯੂਨੀਵਰਸਿਟੀ ਦੇ ਨਾਲ ਵਿੱਚ ਸੀਗਾ ਤੇ ਇਹਨੇ ਮਾਪਿਆਂ ਦੀਆਂ ਗਾਲਾਂ ਆਪਸੀ ਰੰਜਿਸ਼ ਯਾਨੀ ਕਿ ਸ਼ੁਰੂ ਪਹਿਲੇ ਹੀ ਪਲਾਨਿੰਗ ਕੀਤੀ ਹੋਈ ਸੀ ਵੈਲ ਪਲਾਨਡ ਇਹਨਾਂ ਦਾ ਸੀਗਾ ਓਕੇ ਇਹ ਕੱਲਾ ਸੀਗਾ ਅੰਦਰ ਇਹ ਉਮੇਸ਼ ਵਰਮਾ ਮੇਰੇ ਨਾਲ ਹੀ ਹੁੰਦਾ ਉਮੇਸ਼ਾ ਜੀ ਕੰਮ ਕਰਦੇ ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅੱਛਾ ਜੀ ਤੇ ਉਥੇ ਯੂਨੀਵਰਸਿਟੀ ਦੇ ਅੰਦਰ ਉਹ ਕਹਿੰਦਾ ਬਾਹਰ ਆ ਜਾ ਇਹਨੇ ਫੋਨ ਮੈਨੂੰ ਕੀਤਾ ਕਹਿੰਦਾ ਯਾਰ ਸਾਹਲੇ ਫੇ ਗਾਲਾ ਕੱਢਦਾ ਆ ਤੇ ਮੈਂ ਕਿਹਾ ਵੀ ਹਟ ਜਾ ਇਹਨੂੰ ਕਹੇ ਉਹ ਕਹਿੰਦਾ ਹਟ ਜਾ ਉਹ ਕਹਿੰਦਾ ਜਿਹੜਾ ਜਰਾ ਫੇ ਅੰਦਰ ਬੈਠਾ ਨਾ ਇਹਨੂੰ ਫੋਨ ਲਾਇਆ ਇਹਦੀ ਵੀ ਮੈਂ ਬੈਣ ਜੂ ਤੂੰ ਹੂੰ ਇਹਨੂੰ ਵੀ ਗਾਲਾ ਗੱਡੀਆਂ ਮਾ ਬੈਣ ਤੇ ਬੰਦੇ ਕੌਣ ਸੀਗੇ ਨਾਲ ਜਿਹੜੇ ਮੁੰਡੇ ਸੀ ਇਹਨਾਂ ਦੇ ਨਾਲ ਬੋਬੀ ਸੀਗਾ ਇਹ ਦੋ ਵੱਡੀਆਂ ਦੇ ਇਹ ਆਇਆ ਹੈਗਾ ਟੈਂਪੋ ਟਰੈਵਲ ਤੇ ਇੱਕ ਡਿਜ਼ਾਇਰ ਸੀਗੀ ਉਹਦੇ ਵਿੱਚ ਆਇ ਇਹ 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 ਮੇਨਾ ਹੱਥੋਂ ਭਾਈ ਹੋਇਆ ਪਹਿਲਾਂ ਮੈਂ ਪਹਿਲਾਂ ਤਾਂ ਮੈਂ ਹੀ ਜਾ ਕੇ ਗਾਣਾ ਇਹਨੇ ਗੱਡੀਆਂ ਮੈਂ ਗੜਾ ਫੜਿਆ ਜਾ ਕੇ ਤੇ ਉੱਥੇ ਹਰ ਘਟੇ ਸੀ ਇਹਨਾਂ ਦੇ ਕੋਲ ਇਹਨਾਂ ਦੇ ਕੋਲ ਭਾਜੀ ਦਾਤਰ ਸੀਗਾ ਪਿਸਟਲ ਸੀਗਾ ਇਹ ਹਾਕੀਆਂ ਸੀਗੀਆਂ ਦੋ ਗੱਡੀਆਂ ਸੀਗੀਆਂ ਅੱਛਾ ਜੀ 7-8 ਜਣੇ ਸੀਗੇ ਤੇ ਜਿੱਥੇ ਲੜਾਈ ਹੋਈ ਕੈਮਰੇ ਵਗੈਰਾ ਹੈ ਉੱਥੇ ਕੋਈ ਉੱਥੇ ਭਾਜੀ ਕੈਮਰਾ ਨਹੀਂ ਹੈ ਜਿੱਥੇ ਮੈਨੂੰ ਵੱਢਿਆ ਇਹਨਾਂ ਨੇ ਇਥੇ ਮੇਰੇ ਦਾਤਮਾਰ 1 ਜਣੇ ਨੇ ਮੇਰੀਆਂ ਬਾਵਾਵਾਂ ਬਣੀਆਂ 2 ਜਣੇ ਨੇ ਮੇਰੇ ਦਾਤ ਮੁੰਡੇ ਪਛਾਣਦੇ ਤੁਸੀਂ ਸਾਰੇ ਕੋਣ ਕੋਣ ਸੀ ਹਾਂ ਤਿੰਨ ਮੁੰਡੇ ਮੈਂ ਪਛਾਣਦਾ ਆ ਜਿਹੜੇ ਅੱਗੇ ਆਏ ਕੀ ਨਾਮ ਕੀ ਮੁੰਡਿਆਂ ਦਾ ਇਹਦਾ ਸਾਹਿਲ ਆ ਇੱਕ ਦਾ ਬੋਗੀ ਆ ਇੱਕ ਸਾਹਿਲ ਦਾ ਮੈਨੂੰ ਸੌਂਟ ਤੇ ਆਇਆ ਕਿ ਡਰਾਈਵਰ ਆ ਕਿੱਥੇ ਰਹਿਣ ਵਾਲੇ ਪਤਾ ਰਾਸਪੁਰ ਦਾ ਰਹਿਣ ਵਾਲਾ ਉਹ ਅੱਛਾ ਜੀ ਕੋਈ ਇਸ ਮਾਮਲੇ ਨਾਲ ਲੈ ਕੇ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕੋਈ ਅਜੇ ਤੱਕ ਕੋਈ ਗੱਲਬਾਤ ਤਾਂ ਨਹੀਂ ਹੋਈ ਜੀ ਤੁਹਾਡੇ ਕਿੱਥੇ ਕਿੱਥੇ ਸੱਟਾਂ ਮਾਰੀਆਂ ਇਹਨਾਂ ਨੇ ਮੇਰੇ ਗੋਡੇ ਤੇ ਚੱਪਣੀ ਤੇ ਚੱਪਣੀ ਤੋੜੀ ਮੇਰੀ ਗੋਡੇ ਦੀ ਮੈਂ ਡਰਾਈਵਰ ਬੰਦਾ ਆ ਮੈਂ ਹੁਣ ਗੱਡੀ ਕਿੱਦਾਂ ਮੈਂ ਗਾਹਾਂ ਦਾ ਪ੍ਰੋਸੈਸ ਕਰੂੰਗਾ ਕੀ ਕੀ ਮੰਗ ਕਰ ਦਿੱਤੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਜੋ ਬਣਦੀ ਕਾਰਵਾਈ ਆ ਇਹਨਾਂ ਨੇ ਸੱਤ ਦਿੱਤੀ ਜਾਵੇ ਇਹ ਹੁਣ ਮੈਂ ਪਹਿਲਾਂ ਆਇਆ ਨੇਟ ਹਾਈਵੇ ਦਾ ਐਡਮਿਟ ਹੋਇਆ ਉੱਥੇ ਮੌਕੇ ਤੇ ਪੁਲਿਸ ਨੇ ਵੀ ਪੁਲਿਸ ਵੀ ਪੁਲਿਸ ਨੇ ਈੜੂ ਚੌਂਕੀ ਦੀ ਪੁਲਿਸ ਮੌਕੇ ਤੇ ਆਈ ਹੋਈ ਸੀ ਉਹਨਾਂ ਨੇ ਹੀ ਮੈਨੂੰ ਚੱਕ ਕੇ ਗੱਡੀ 'ਚ ਪਵਾਇਆ ਜਾਨੀ ਕਿ ਆਪਣੇ ਟਾਕਾ ਆਪ ਮਾਰ ਕੇ ਆਏ ਇਹ ਇਹ ਆਪਣੇ ਟਾਕਾ ਆਪ ਮਾਰ ਕੇ ਆਏ ਆ ਭਾਜੀ ਮੈਨੂੰ ਪੁਲਿਸ ਨੇ ਉੱਥੋਂ ਜਿਹੜੇ ਮੌਕੇ ਤੇ ਮੇੜੂ ਚੌਂਕੀ ਦੀ ਪੁਲਿਸ ਸੀਗੀ ਉਹਨਾਂ ਨੇ ਹੀ ਮੈਨੂੰ ਚੱਕਵਾ ਕੇ ਗੱਡੀ 'ਚ ਪਾਇਆ ਉਹਨਾਂ ਨੇ ਹੀ ਇਹਨਾਂ ਦੀਆਂ ਗੱਡੀਆਂ ਐਕਵਾਇਰ ਕੀਤੀਆਂ ਆ ਹਾਂ ਤੇ ਮਾਮਲਾ ਮੇਰੇ ਸਾਹਮਣੇ ਉਹਨਾਂ ਨੇ ਦਰਜ ਕੀਤਾ ਪੁੱਛਗੇ ਤੇ ਉਹਨਾਂ ਦੇ ਸਾਹਮਣੇ ਹੀ ਹੋਇਆ ਇਹ ਮੌਕੇ ਤੋਂ ਫਰਾਰ ਹੋ ਗਏ ਸੀ ਸਾਰੇ ਮੈਨੂੰ ਵੱਢ ਕੇ ਠੀਕ ਹੈ ਕੀ ਨਾ ਜੀ ਆਪਣਾ ਸਾਹਿਲ ਬੰਬਾ ਬਾਜੀ ਕਿਹੜੀ ਜਗ੍ਹਾ ਤੇ ਰਹਿਣ ਆਲੇ ਆ ਭਾਈ ਮੈਂ ਜਲੰਧਰ ਦਾ ਰਹਿਣ ਆਲਾ ਆ ਕੀ ਮਾਮਲਾ ਕੀ ਲੋਕ ਕਿਹੜੇ ਤੁਹਾਡੀ ਲੜਾਈ ਵੇ ਸੱਟਾਂ ਮਾਰੀ ਜਾਣੀਆਂ ਭਾਜੀ ਅੰਦਰ ਨਾ ਹੁਮੇਸ਼ ਵਰਮਾ ਨਾਮ ਦਾ ਮੁੰਡਾ ਆ ਜਿੱਦਾਂ ਨਾ ਆਪਣਾ ਇੱਕ ਰੂਲ ਹੁੰਦਾ ਤੇ ਕਿ ਆਪਾਂ ਇੱਕ ਸਵਾਰੀ ਨੂੰ ਕਾਰਡ ਦੇ ਦਿੱਤਾ ਦੁਬਾਰਾ ਕਾਰਡ ਕੋਈ ਹੋਰ ਨਹੀਂ ਦੇ ਸਕਦਾ ਸਾਰਿਆਂ ਨੇ ਸਾਰਿਆਂ ਨੂੰ ਪਤਾ ਇਸ ਚੀਜ਼ ਦਾ ਬਾਈ ਉਹਨੇ ਮੈਂ ਸਮਝਾਇਆ ਉਹ ਮੈਨੂੰ ਗਾਲ੍ਹਾਂ ਕੱਢ ਲੱਭਾ ਕਹਿੰਦਾ ਤੇਰੀ ਮੈਂ ਗੰਦੀਆਂ ਗੰਦੀਆਂ ਗਾਲ੍ਹਾਂ ਕੱਢ ਲੱਭਾ ਮੈਂ ਅੰਡ ਕਰ ਦੇਣਾ ਮੁੰਡਾ ਕਰ ਦੇਣਾ ਕਾਦਾ ਕੰਮ ਕਰਦੇ ਭਾਜੀ ਕੌਣ ਤੁਸੀਂ ਮੈਂ ਟੈਕਸੀ ਵਾਲੇ ਭਾਜੀ ਅੱ ਤੇ ਭਾਜੀ ਮੁੜ ਕੇ ਮੈਂ ਬਾਹਰ ਆ ਕੇ ਖੜ ਗਿਆ ਆ ਕੇ ਮੈਂ ਕਹਾ ਦੇਖਣਾ ਤੇ ਬਰਾਵਾ ਦੇਖ ਲੈ ਕੀ ਕਿੰਨਾ ਹੈ ਮੈਂ ਬਾਹਰ ਆ ਕੇ ਖੜ ਗਿਆ ਮੇਰੇ ਨਾਲ ਆਪਣਾ ਮੁੰਡਿਆਂ ਨਾਲ ਗੱਲਾਂ ਬਾਤਾਂ ਮਾਰਨ ਲਿਆ ਤੇ ਭਾਜੀ ਉਸ ਦੋਸੰਨੀ ਆ ਗਿਆ ਸੰਨੀ ਨਾਲ ਭਾਜੀ ਆਉਂਦੇ ਮੇਰੇ ਮਾਰਨੀ ਸ਼ੁਰੂ ਕਰ ਦਿੱਤੀ ਉਹ ਕੋਣਾ ਮੁੰਡਾ ਜੀ ਪਤਾ ਨਹੀਂ ਉਹਨੇ ਸੱਦੇ ਹੋਣੇ ਮੁੰਡੇ ਭਾਜੀ ਨਹੀਂ ਸੰਨੀ ਨਾਲ ਜਿਹੜਾ ਮੁੰਡਾ ਤੁਸੀਂ ਜਾਣਦੇ ਹੋ ਉਹ ਹਾਂਜੀ ਹਾਂਜੀ ਮੈਂ ਜਾਣਦਾ ਆ ਉਹ ਕੀ ਕਰਦਾ ਕੰਮ ਉੱਥੇ ਉਹ ਵੀ ਟੈਕਸੀ ਦਾ ਹੀ ਕਰਦੇ ਆ ਇਹ ਕਹਿੰਦੇ ਸੱਦਲੇ ਹੋਣੇ ਕਿ ਤੋ ਹੂੰ ਤੇ ਭਈ ਇਹਨਾਂ ਨੇ ਮੇਰੇ ਮਾਰਨੀ ਸ਼ੁਰੂ ਕਰਦੀਆਂ ਕਿੰਨੇ ਜਾਣੇ ਸੀਗੇ ਇਹ 2-3 ਜਾਣੇ ਸੀਗੇ ਤੇ ਇਹਨਾਂ ਨੇ ਮਾਰਨੀ ਸ਼ੁਰੂ ਕਰਤੀਆਂ ਮੈਂ ਲੰਮੇ ਪੈ ਗਿਆ ਤੇ ਸਾਰੇ ਗਵਾਹ ਆ ਭਾਜੀ ਉੱਥੇ ਕਿਤੇ ਮੁੰਡੇ ਖੜੇ ਸੀਗੇ ਭਾਜੀ ਮੈਂ ਥਰੇਲੇ ਡੇਟਾ ਮੈਂ ਇੱਕਦਮ ਡੈੱਡ ਹੋ ਗਿਆ ਸੀਗਾ ਮੈਂ ਮੜ ਜੁੱਟ ਕੇ ਭੱਜਿਆ ਭਾਜੀ ਫੇਰ ਮੈਨੂੰ ਇਹਨਾਂ ਨੇ ਨਾ ਉਹ ਅੱਗੇ ਜਾ ਕੇ ਲੈਪਟੋ ਹੋ ਕੇ ਮੈਨੂੰ ਕੁੱਟਿਆ ਭਾਜੀ ਕਿਹੜੇ ਹਥਿਆਰ ਕਿਹੜੇ ਸੀ ਭਾਜੀ ਇਹਨਾਂ ਕੋਲ ਦਾਤਰ ਦੁੱਤਰ ਸੀਗੇ ਕੁਝ ਪੰਜ ਮੁੰਡੇ ਜਿਹੇ ਸੀਗੇ ਇਹਨਾਂ ਕੋਲ ਇਹ ਕਿਹੜੀ ਜਗ੍ਹਾ ਮੇਨ ਲੜਾਈ ਹੋਈ ਕਿਹੜੀ ਜਗ੍ਹਾ ਹੈ ਮੇਨ ਬਰਮਾ ਸੀ ਉਹ ਆਇਆ ਭਜੀ ਉਹਨੇ ਤੇਜੀ ਕਾਲੀ ਚ ਮੇਰੀ ਹਿਲਤਾ ਚ ਗੱਡੀ ਮਾਰੀ ਆ ਮੈਨੂੰ ਤਰਿਆ ਨਹੀਂ ਜਾਂਦਿਆ ਭਜੀ ਮੈਨੂੰ ਕੋਈ ਨੰਬਰ ਯਾਦ ਆ ਭਜੀ ਗੱਡੀ ਦਾ ਹਾਂਜੀ ਹਾਂਜੀ ਭਜੀ 308 ਆ ਬੇਤਾਂ ਅੱਖਰ ਮੈਨੂੰ ਯਾਦ ਨਹੀਂ ਹੈਗੇ ਭਜੀ 2492 ਨੰਬਰ ਗੱਡੀ ਦਾ ਆ ਕਿਹੜੀ ਗੱਡੀ ਹੈ ਇਹ ਇਹ ਡਿਜ਼ਾਇਰ ਗੱਡੀ ਆ ਭਜੀ ਅੱਛਾ ਜੀ ਇਹਦਾ ਭਜੀ ਪਰਮਿਟ ਤੱਕ ਨਹੀਂ ਹੈਗੇ ਇਹ ਗੱਡੀਆਂ ਚੱਲਦੀਆਂ ਪਈਆਂ ਭਜੀ ਕੰਮ ਕਰਦੇ ਤੁਹਾਡਾ ਪ੍ਰਧਾਨਕ ਉਹਨਾਂ ਟੈਕਸੀਆਂ ਤੋਂ ਭਜੀ ਇੱਥੇ ਕੋਈ ਪ੍ਰਧਾਨ ਨਹੀਂ ਹੈਗਾ ਏ ਬੋਲਾ ਉੱਪਰ ਵਾਲੇ ਆ ਗਏ ਸੀ ਉਹ ਲੋਪੋ ਦਾ ਕਿਹੜਾ ਪ੍ਰਦਾਨ ਹੁੰਦਾ ਭਾਜੀ ਤੇ ਇਹਨਾਂ ਨੇ ਮੈਨੂੰ ਪਾਜੀ ਉਹ ਆਡੀਅਨ ਦੇ ਜਿਹੜੇ ਟੇਬਲੋਂ ਦੇ ਲੋਹੇ ਦੇ ਭਾਜੀ ਉਹਨਾਂ 'ਚ ਮਾਰਿਆ ਮੇਰੇ ਉਹਨਾਂ ਦੇ ਆ ਸੱਟਾਂ ਲੱਗ ਗਈਆਂ ਮੇਰੇ ਮਾਰ ਮਾਰ ਕੇ ਭਾਜੀ ਇਹ ਮੇਨ ਹੋਈ ਕਿਹੜੀ ਜਗ੍ਹਾ ਭਾਜੀ ਲੜਾਈ ਇਹ ਕਿੱਥੇ ਕਰਕੇ ਹੋਈ ਹੈ ਇਹ ਭਾਜੀ ਜਿੱਦਾਂ ਆਪਾਂ ਦਾ लवली 메ਨ ਗੇਟ ਤੋਂ ਆਪਾਂ ਲੋਕਡਲ ਨੂੰ ਆਜਦਾ ਨਾ ਹਾਂਜੀ ਉਹਦੇ ਲਾਗੇ ਖਾਲੀ ਜਗ੍ਹਾ ਨਹੀਂ ਹੈ ਜੀ ਤੂੰ ਵੱਡੀ ਸਾਰੀ ਹਾਂਜੀ ਉੱਥੇ ਹੋਈ ਹੈ ਭਾਜੀ ਅੱਛਾ ਜੀ ਮੇਰੇ ਆਹ ਹਾਇ ਅੰਦਰਲਾ ਅੰਦਰ ਲਖੂ ਨਾ ਰਾਇਓ ਜਮਾ ਰਾਇ ਆ ਬਾਕੀ ਲੱਕ ਮੇਰਾ ਗਿਆ ਵਾ ਜੇ ਬਾਕੀ ਬੰਦੇ ਪਛਾਣਦੇ ਕੋਣ ਆ ਉਸੇ ਹਾਂਜੀ ਹਾਂਜੀ ਮੈਨੂੰ ਸਾਰੇ ਆਂ ਹੀ ਪਛਾਣ ਆ ਕੀ ਕੀ ਨਾਮ ਬਾਕੀ ਜਾਂਦੇ ਮੁੰਡਿਆਂ ਦੇ ਇਹ ਆਈ ਸੰਨੀ ਦੇ ਉਮੇਸ਼ ਤਿੱਜਾ ਬੰਦਾਨ ਨੂੰ ਜਾਂਦਾ ਇਹ ओके ਤੇ ਤੁਹਾਨੂੰ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕਿ ਉੱਥੇ ਮੋਕੇ ਤੇ ਨਹੀਂ ਸਰ ਮੈਨੂੰ ਮੁੰਡੇ ਆਏ ਸੀਗੇ ਮੈਨੂੰ ਉਹ ਵੀ ਨਹੀਂ ਪਤਾ ਸਰ ਮੈਨੂੰ ਬਚਾਇਆ ਕਿੰਨਾਂ ਨੇ ਮੈਨੂੰ ਜਿਨ੍ਹਾਂ ਨੇ ਬਚਾਇਆ ਉਹਨਾਂ ਨੇ ਪਤਾ ਨਹੀਂ ਮੈਂ ਜਾਣਦਾ ਨਹੀਂ ਉਹਨਾਂ ਨੂੰ ਅੱਜ ਨਾਲ ਕਿ ਉਹ ਇਹਨਾਂ ਨੂੰ ਮਾਰ ਕੇ ਚੱਲ ਗਏ ਆ ਤੇ ਉਹ ਚੱਲ ਗਏ ਮੈਂ ਜਾਣਦਾ ਨਹੀਂ ਉਹਨਾਂ ਨੂੰ ਤੇ ਮੈਨੂੰ ਗੱਡੀ ਚ ਪਾ ਕੇ ਮੈਨੂੰ ਉੱਥੇ ਬਾਜੀ ਹਵੇਲੀ ਤੇ ਲਾ ਕੇ ਛੱਡ ਕੇ ਚੱਲ ਗਏ ਉਹ ਹਾਰ ਕੇ ਅੱਧੇ ਪੂਨੇ ਘੰਟੇ ਬਾਅਦ ਮੇਰਾ ਆਪਣੇ ਬ੍ਰਦਰ ਨੂੰ ਸੱਦਿਆ ਬਾਜੀ ਫੋਨ ਕਰਕੇ ਉਹ ਮੈਨੂੰ ਲੈਣ ਆਇਆ ਤੇ ਉਹ ਲੈ ਕੇ ਮੈਨੂੰ ਹਸਪੀਟਲ ਆਇਆ ਬਾਜੀ ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ ਹੈਗੀ ਆਪਰ ਚ ਪੁਰਾਣੀਆਂ ਚਲੋ ਮਾੜੀਆਂ ਮੋਟੀਆਂ ਬੈਸਰ ਤੇ ਚਲਦੀਆਂ ਰਹਿੰਦੀਆਂ ਵਾ ਉਹ ਤਾਂ ਤੇ ਆਪਣਾ ਇੰਨਾ ਇਗਨੋਰ ਹੀ ਕਰੀਦਾ ਉਸ ਚੀਜ਼ ਨੂੰ ਬੱਚਿਆਲੇ ਹੈਗੇ ਸਰ ਲੜਕੇ ਕੀ ਕਰਾਂਗੇ ਆਪਾਂ ਆਪਾਂ ਕੀ ਕਹਿਣਾ ਕਿਸ ਨਾਲ ਲੜ ਕੇ ਕਿਹੜਾ ਆਪ ਜਮੀਨ ਮੰਡਣੀ ਹੈ ਭਾਜੀ ਕੀ ਮੰਗ ਕਰਦੇ ਸੀ ਪ੍ਰਸ਼ਾਸਨ ਤੋਂ ਹਣਾ ਪ੍ਰਸ਼ਾਸਨ ਤੋਂ ਇਹ ਕਿ ਇਨਸਾਫ ਮਿਲੇ ਭਾਜੀ ਥਾਣਾ ਥਾਣਾ ਕਿਹੜਾ ਪੈਂਦਾ ਤੁਹਾਨੂੰ ਚੌਂਕੀ ਕਿਹੜੀ ਪੈਂਦੀ ਉੱਥੇ ਮੇੜੂ ਚੌਂਕੀ ਪੈਂਦੀ ਭਾਜੀ ਛੇੜੂ ਚੌਂਕੀ ਤੇ ਪਰਸਨਾ ਗੱਲਬਾਤ ਨਹੀਂ ਹੋਈ ਫੋਨ ਤੇ ਤੁਹਾਡੇ ਨਾਲ ਫੋਨ ਤੇ ਹੀ ਸੁਣਨੇ ਸੱਦਿਆ ਸੀਗਾ ਪਰ ਮੈਂ ਆਉਣ ਵਾਲੀ ਹਾਲਤ ਨਹੀਂ ਸੀਗਾ ਤੇ ਭਰਾ ਮੈਨੂੰ ਸਿੱਧਾ ਵੀ ਹਸਪੀਟਲ ਹੀ ਲੈ ਗਿਆ ਹੈ ਤੇ ਮੇਰੇ ਲੱਕ ਭਾਜੀ ਮੇਰਾ ਖਤਮ ਹੋ ਗਿਆ ਲੱਦ ਮੈਨੂੰ ਮੈਂ ਤੁਰਨ ਸਕਦਾ ਨਹੀਂ ਬੈਸਟ ਠੀਕ ਹੈ ਕੀ ਨਾ ਜੀ ਆਪਣਾ ਮੇਰਾ ਜਸਪ੍ਰੀਤ ਦਾ ਕਿਹੜੀ ਜਗ੍ਹਾ ਰਹਣਾ ਹੈ ਤੁਸੀਂ ਮੇਰੇ ਉੱਤੇ ਹੈ ਕੀ ਮਾਮਲਾ ਮੈडम ਤੁਹਾਡੇ ਹਸਬੰਡ ਜਿਹੜਾ ਅਟੈਕ ਹੋਇਆ ਅੱਜ ਉੱਥੇ ਲੋਗੇ ਸਿਰਫ ਤਾਂ ਫਿਰ ਹੁਣ ਅਸੀਂ ਸਵੇਰ ਦੇ ਦਿੱਤਾ ਸਾਤਾ ਕੰਮ ਕਰ ਦੋ ਸਵੇਰ ਦੇ ਘਰ ਹੀ ਸੀ ਤੇ ਸਾਰਾ ਕੰਮ ਕੋਈ ਬੇੜ ਤੇ ਤਾਂ ਇਹਨਾਂ ਨੂੰ ਪੁੱਛਿਆ ਕਿ ਕੋਈ ਕਾਰਵਾਈ ਕੰਮ ਹੈ ਤਾਂ ਨਹੀਂ ਮੇਰੇ ਮਤਲਬ ਤਾਂ ਕਿ ਮੈਂ ਸਟੈਂਡ ਆਪਣੇ ਤੇ ਜਾਵਾਂ ਤੁਹਾਨੂੰ ਦੇ ਤੇ ਮੈਂ ਇਹਨਾਂ ਨੂੰ ਤਾਂ ਨਹੀਂ ਕੋਈ ਠੀਕਾ ਤੁਸੀਂ ਚੱਲ ਰਹੇ ਹੋ ਇਹ ਹੱਲੇ ਕਹਿ ਲੋ ਕਿ 10 ਮਿੰਟ ਹੀ ਹੋਇਆ ਲਿਪੋਂਚਿੰਗ ਨੂੰ ਜਾ ਕੇ ਤੇ ਮੈਨੂੰ ਟਿੰਡੋ ਕਿਸੇ ਦਾ ਫੋਨ ਆ ਰਿਹਾ ਹੈ ਕਿੰਨਾ ਕਿ ਥਾਪੀ ਕਿੱਥੇ ਆ ਮੈਂ ਤਾਂ ਮੈਂ ਤਾਂ ਰਹੀ ਆ ਸਰ ਨੂੰ ਮੁੰਡੇ ਬੰਦ ਕੇ ਸਾਹਮਣੇ ਲਾਉਂਦੇ ਆ। ਇਹ ਮੁੰਡੇ ਦੇ ਨਹੀਂ ਲੱਗ ਪਤਾ ਲੱਗੀ ਮੈਂ ਫਿਰ ਇਹਨਾਂ ਦਾ ਨੰਬਰ ਟਰਾਈ ਕੀਤਾ ਇਹਨਾਂ ਨੇ ਚੱਕਿਆ ਨਹੀਂ ਫਿਰ ਮੈਂ ਮੁੰਡੇ ਦਾ ਮੈਂ ਸ਼ਿਰਮੇ ਕੋਲ ਨੰਬਰ ਸੀਗਾ ਫਿਰ ਉਹਨਾਂ ਭਾਬੀ ਅਸੀਂ ਲੈ ਕੇ ਜਾਂਦੇ ਹਾਂ ਭਾਬੀ ਜੀ ਉਸੀ ਮਗਰ ਆ ਤੇ ਉਸੇ ਆਗੇ ਭਾਜੀ ਮੌਕੇ ਤੇ ਦਿਖ ਰਹਾ ਹੈ ਤੇ ਉਹ ਲੇਕੋ ਤਾਂ ਕਿ ਨਹੀਂ ਸੀ ਲੱਗੇ ਇੰਨਾ ਹਾਸੇ ਪਹਿਰਿਆ ਆ ਘੱਟ ਦੇ ਵਿੱਚ ਅੱਛਾ ਜੀ ਆ ਕੇ ਵੀ ਕਰਕੇ ਤੇ ਗੋਟਾ ਲਗਾ ਤੇ ਕਿਹੜੀ ਚੀਜ਼ ਨਾ ਮਾਰ ਕਰਕੇ ਕੇ ਪਤਾ ਲੱਗਾ ਬਾਤ ਇੱਥੋਂ ਤੱਕ ਸੁਣ ਚਾਇਆ ਇਹ ਹੀ ਕਹਿੰਦੇ ਹਨ ਜਿਹੜਾ ਦੇਖਿਆ ਕਿ ਦਾਤ ਸੀਗੇ ਉਹਦੇ ਇੱਕ ਪਿਸਤਨ ਵੀ ਸੀਗਾ ਇਹਨਾਂ ਦਾ ਹੂੰ ਠੀਕ ਆ ਤੇ ਬਾਕੀ ਜਿਹੜੇ ਬੰਦੇ ਆ ਸਾਨੂੰ ਇਹ ਵੀ ਆ ਕਿ ਅਸੀਂ ਭਾਜੀ ਕਮਾਉਣ ਆਨੇ ਆ ਨਾ ਸਾਡਾ ਪੇਸਾ ਤੇ ਨਾ ਮੇਰਾ ਗੋਟਰਾ ਇਹ ਹੀ ਮੇਰਾ ਇੱਕ ਕੱਲਾ ਕੱਲਾ ਬੰਦਾ ਜਿਹੜਾ ਕੰਮ ਕਰਦਾ ਅਸੀਂ ਬੱਚਿਆਂ ਵਾਲੇ ਆ ਕੰਮ ਕਰਦੇ ਆ ਠੀਕਾ ਤੇ ਸਾਨੂੰ ਕਿੰਨੇ ਬੱਚੇ ਮੈਡਮ ਆਪਣੇ ਸਾਢੇ 3 ਬੱਚੇ ਠੀਕ ਹੈ ਤੇ ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਪਈ ਤੁਹਾਡੀ ਨਹੀਂ ਹੱਲੇ ਤੱਕ ਕੋਈ ਨਹੀਂ ਮੇਰੀ ਕਿਸੇ ਨਾਲ ਨਹੀਂ ਹੋਈ ਸਾਨੂੰ ਅਸੀਂ ਠਟਾਈ 3 ਵਜੇ ਦੇ ਬੈਠੇ ਹੋਏ ਆ ਕੇ ਤੇ ਇਹ ਕਿੰਨੇ ਵਜੇ ਆਏ ਉੱਥੇ ਇਹਨਾਂ ਨੂੰ ਅੱਧਾ ਘੰਟਾ ਹੀ ਹੋਇਆ ਹੋਇਆ ਹੈ ਮੈਨਿੰਗ ਬਾਅਦ ਚ ਆਏ ਤੁਹਾਡੇ ਹਾਂਜੀ ਬਾਅਦ ਚ ਕੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ ਅਸੀਂ ਇਹੀ ਆ ਕੇ ਮੇਰਾ ਤੇ ਇਹੀ ਆ ਕਿ ਮੈਂ ਫੈਸਲਾ ਨਹੀਂ ਹਲੇ ਤੱਕ ਕਿਉਂਕਿ ਭਾਜੀ ਕੋਈ ਗੱਲ ਨਹੀਂ ਦੇਖੋ ਕਮਾਈ ਕਰਨ ਜਾਂਦੇ ਆ ਕੋਈ ਨਿੱਜੀ ਆ ਇਹਨਾਂ ਦੀ ਲੜਾਈ ਨਹੀਂ ਤੇ ਪਹਿਲਾਂ ਵੀ ਇਹ ਫੋਨ ਕਰਦਾ ਗਰੁੱਪਾਂ ਚ ਵੀ ਕਰਦਾ ਕਿ ਕਹਿੰਦਾ ਮੇਰੇ ਬੰਦੇ ਨੂੰ ਵੀ ਟਾਰਗੇਟ ਕਰਦਾ ਆ ਤੇ ਮੈਂ ਇਹ ਨਹੀਂ ਦੇਖਣਾ ਤੁਹਾਡੇ ਚ ਬੰਦਿਆਂ ਦਾ ਇਹ ਇਦਾਂ ਹੀ ਕਰਦਾ ਤੇ ਗੱਡੀ ਵਗੈਰਾ ਹੁਣ ਕਿੱਥੇ ਠੀਕ ਹੈ ਨਾਲ ਦੀ ਗੱਡੀ ਐ ਕੋਈ ਭੰਤੋੜ ਕੀਤੀ ਹੈ ਸਾਡੀ ਗੱਡੀ ਠੀਕ ਹੈ ਬਿਲਕੁਲ ਬਾਹਰ ਖੜੀ ਹੈ ਰੈੱਡ ਕਲਰ ਦੀ ਗੱਡੀ ਨਾਲ ਕੋਈ ਨਹੀਂ ਜਦੋਂ ਉੱਧਰੇ ਇੱਥੇ ਉਹਨਾਂ ਨਾਲ ਉਹਨਾਂ ਨੇ ਫੋਟੋ ਤਕਾ ਤਾ ਜੇ ਭਾਜੀ ਸਾਡੇ ਬੰਦਿਆਂ ਨੇ ਕੁਝ ਕੀਤਾ ਹੁੰਦਾ ਹਥਿਆਰ ਹੁੰਦੇ ਜਾਂ ਕੁਝ ਹੁੰਦੇ ਤਾਂ ਉਹਨਾਂ ਦੇ ਸੱਟਾਂ ਘੈਰੀਆਂ ਹੁੰਦੀਆਂ ਹੁੰਦੀਆਂ ਬਿਲਕੁਲ ਤਾਂ ਤੁਸੀਂ ਵੀ ਸਿਆਣੇ ਆ ਤੁਸੀਂ ਮੌਕਾ ਦੇਖ ਰਹੇ ਆ ਕਿ ਸਾਡੇ ਬੰਦੇ ਦੇ ਹਾਲਾਤ ਦੇਖ ਰਹੇ ਆ ਤੁਸੀਂ ਉਹਨਾਂ ਦੇ ਵੀ ਠੀਕ ਹੈ ਤੇ ਸਾਨੂੰ ਇਹ ਵੀ ਆ ਕਿ ਸਾਨੂੰ ਇਨਸਾਫ ਨਹੀਂ ਮਿਲਿਆ ਕਿ ਬੰਦਾ ਜਿਹੜਾ ਆ ਕਿ ਇਥੇ ਬਦਮਾਸ਼ੀਆਂ ਕਰਦਾ ਆ ਇਹਨੂੰ ਪੁਛਗਿੱਛ ਕੀਤੀ ਜਾਵੇ ਇਹਨੂੰ ਕਿਹਦੀ ਸਪੋਰਟ ਆ ਇਹ ਕਿਹਦੇ ਕਹਿਣ ਤੇ ਕਰ ਲਿਆ ਆ ਇਹਨੂੰ ਚੈਰ ਹੋ ਗਿਆ ਕਿ ਇਹਨਾਂ ਨੇ ਇਹਨਾਂ ਦੇ ਟੈਕਸੀ ਦੇ ਜਿਹੜੇ ਇਹਨਾਂ ਦੇ ਗਰੁੱਪ ਆ ਭਾਜੀ ਜੀ ਜਿਹੜੇ ਇਹਨਾਂ ਦੇ ਕਹ ਲਓ ਕਿ ਵੱਡੇ ਮੇਨ ਆ ਉਹਨਾਂ ਨੇ ਵੀ ਇਹਨਾਂ ਨੂੰ ਕਈ ਵਾਰੀ ਸਮਝੌਤਾ ਕਰਾਇਆ ਕਿ ਕੰਮ ਕਰ ਲਿਆ ਕੰਮ ਪਰ ਪਤਾ ਨਹੀਂ ਫਾਜੀ ਉਹਦਾ ਹੀ ਕਰਦਾ ਲੜਾਈ ਝਗੜੇ ਵਾਲੀ ਹਾਂਜੀ ਉਹ ਕੀ ਮਾਮਲਾ ਜੀ ਇੱਕ ਵਿਅਕਤੀ ਆਪਣੇ ਫਗੜਦੇ ਸੁਬਲਾ ਉਸ ਟੱਕਲੇ ਹੁੰਦਾ ਗਿਆ ਜੀ ਅ ਸੰਦੀਪ ਸਿੰਘ ਨਾਮ ਦਾ ਵਿਅਕਤੀ ਆ ਤੁਸੀਂ ਕੋਈ ਰੋਲ ਮੇ ਅਪਰੋਚਿੰਗ ਮੋਜੀ ਹਸਪਤਾਲ ਆਏ ਨੇ ਲੜਾਈ ਝਗੜੇ ਦਾ ਮਾਮਲਾ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ ਹਾਂ ਜੀ ਤੇ ਕੰਡੀਸ਼ਨ ਕਿਦਾਂ ਮੜਾ ਪੇਸ਼ੈਂਟ ਦੀ ਕੰਡੀਸ਼ਨ ਸਟੇਬਲ ਹੈ ਲਾਤ ਨੂੰ ਥੋੜੀ ਜ਼ਿਆਦਾ ਸਾਟ ਲੱਗੀ ਐ ਇਸ ਕਰਕੇ ਡਿਸ਼ਪੀਟ ਰੱਖ ਦਿੱਤਾ ਹੈ